ਪੁੱਤ, ਤੂੰ ਨਾ ਭੱਠੇ ਤੇ ਜਾ ਵੜੀ ਅੱਜ, ਮੈਂ ਥੋੜਾ ਲੇਟ ਆਉਂਗਾ। ਮੈਂ ਨਾ ਡਾਕਟਰ ਤੋਂ ਦਵਾਈ ਲੈਣੀ ਆ, ਮੈਨੂੰ ਖੰਘ ਲੱਗੀ ਆ।
ਠੀਕ ਆ ਡੈਡੀ ਜੀ, ਮੈਂ ਚਲਾ ਜਾਣਾ।
ਪੁੱਤ, ਮੈਂ ਪੰਦਰਾਂ ਹਜ਼ਾਰ ਇੱਟ ਲੈਣੀ ਆ।
ਇੱਕ ਮਿੰਟ ਬਾਪੂ। ਬਾਪੂ, ਪੰਦਰਾਂ ਹਜ਼ਾਰ ਇੱਟ ਇੱਕ ਲੱਖ ਰੁਪਏ ਦੀ ਆ।
ਪੁੱਤ, ਪੈਸੇ ਤਾਂ ਮੈਂ ਦਿੱਤੇ ਹੋਏ ਆ, ਆਹ ਦੇਖ ਮੇਰੇ ਕੋਲੇ ਪਰਚੀ ਵੀ ਆ।
ਲਿਆ ਦਿਖਾ ਬਾਪੂ। ਬਾਪੂ, ਇਹ ਪਰਚੀ ਤਾਂ ਵੀਹ ਸਾਲ ਪੁਰਾਣੀ ਆ। ਉਦੋਂ ਪੰਦਰਾਂ ਹਜ਼ਾਰ ਇੱਟ ਡੇਢ ਸੌ ਦੀ ਸੀ, ਉਦੋਂ ਤੁਸੀਂ ਲੈ ਜਾਂਦੇ ਇੱਟ।
ਪੁੱਤ, ਜਦੋਂ ਤੇ ਡੈਡੀ ਨੇ ਮੈਨੂੰ ਪਰਚੀ ਦਿੱਤੀ ਸੀ ਨਾ, ਉਦੋਂ ਮੈਨੂੰ ਇੱਟ ਦੀ ਲੋੜ ਨਹੀਂ ਸੀ, ਤਾਂ ਕਰਕੇ ਮੈਂ ਲੈ ਕੇ ਨਹੀਂ ਗਿਆ।
ਪਰ ਅੱਜ ਬਾਪੂ ਪੰਦਰਾਂ ਹਜ਼ਾਰ ਇੱਟ ਲੱਖ ਰੁਪਏ ਦੀ ਆ, ਮੈਂ ਤੁਹਾਨੂੰ ਡੇਢ ਸੌ ਦੀ ਕਿੱਥੋਂ ਦੇ ਦਾਂ? ਉਹ ਮਨੀਮ ਆ, ਬਾਪੂ ਨੂੰ ਬਾਹਰ ਕੱਢ ਧੱਕੇ ਮਾਰ ਕੇ ਯਾਰ।
ਚੱਲ ਬਾਪੂ, ਚੱਲ ਬਾਹਰ ਚੱਲ ਬਾਪੂ।
ਹਾਂ ਵੀ ਪੁੱਤ, ਆਇਆ ਕੋਈ ਕਸਟਮਰ?
ਡੈਡੀ, ਕਸਟਮਰ ਤਾਂ ਨਹੀਂ ਕੋਈ ਆਇਆ, ਪਰ ਇੱਕ ਬਜ਼ੁਰਗ ਆਇਆ ਸੀ। ਅੱਜ ਤੋਂ ਵੀਹ ਸਾਲ ਪੁਰਾਣੀ ਪਰਚੀ ਵਿਖਾ ਕੇ ਕਹਿੰਦਾ, ਮੈਂ ਤੇਰੇ ਡੈਡੀ ਨੂੰ ਡੇਢ ਸੌ ਰੁਪਏ ਦਿੱਤਾ ਸੀ, ਮੈਨੂੰ ਪੰਦਰਾਂ ਹਜ਼ਾਰ ਇੱਟ ਦੇ।
ਡੇਢ ਸੌ ਦੀ ਪੰਦਰਾਂ ਹਜ਼ਾਰ ਇੱਟ? ਦਿਖਾਈ ਪਰਚੀ ਮਾੜੀ ਜੀ। ਪੁੱਤ, ਇਹ ਬਜ਼ੁਰਗ ਕਿੱਥੇ ਆ?
ਡੈਡੀ, ਉਹਨੂੰ ਤਾਂ ਮੈਂ ਧੱਕੇ ਮਾਰ ਕੇ ਬਾਹਰ ਕੱਢਤਾ।
ਯਾਰ, ਇਹ ਤੂੰ ਕਿੰਨੀ ਵੱਡੀ ਗਲਤੀ ਕਰਤੀ। ਜਾ ਉਹਨੂੰ ਲੱਭ ਕੇ ਲੈ ਕੇ ਆ, ਜਲਦੀ ਜਾ। ਜਾ। ਆ ਚੱਕ, ਹੋ ਗਈ ਪੰਦਰਾਂ ਹਜ਼ਾਰ ਇੱਟ ਪੂਰੀ।
ਲਓ ਡੈਡੀ ਜੀ, ਮੈਂ ਲੈ ਆਇਆ, ਇਹ ਬਜ਼ੁਰਗ ਸੀ।
ਸ਼ੁਕਰ ਆ ਬਾਈ, ਤੂੰ ਲੱਭ ਗਿਆ। ਪਤਾ ਮੈਂ ਤੇਰੀ ਕਿੰਨੇ ਸਾਲ ਵੇਟ ਕੀਤੀ। ਬਾਕੀ ਮੇਰੇ ਬੇਟੇ ਨੇ ਜੇ ਤੈਨੂੰ ਉੱਚਾ ਨੀਵਾਂ ਬੋਲਿਆ ਨਾ, ਤਾਂ ਉਹਦੇ ਵੱਲੋਂ ਮੈਂ ਤੇਰੇ ਤੋਂ ਸੌਰੀ ਮੰਗਦਾ। ਮੇਰਾ ਬੇਟਾ ਤੈਨੂੰ ਜਾਣਦਾ ਨਹੀਂ ਸੀ।
ਡੈਡੀ, ਕੌਣ ਆ ਇਹ?
ਪੁੱਤ, ਇਹ ਬਾਈ ਨੂੰ ਨਾ ਆਪਾਂ ਪੰਦਰਾਂ ਹਜ਼ਾਰ ਇੱਟ ਦੇਣੀ ਆ। ਬਾਈ, ਆ ਤੇਰੀ ਇਮਾਨਤ ਗਿਣ ਕੇ ਰੱਖੀ ਪਈ ਆ, ਲੈ ਜਾ।
ਪਰ ਡੈਡੀ, ਅੱਜ ਤਾਂ ਪੰਦਰਾਂ ਹਜ਼ਾਰ ਇੱਟ ਦਾ ਰੇਟ ਇੱਕ ਲੱਖ ਰੁਪਈਆ, ਇਹਨਾਂ ਨੇ ਤਾਂ ਆਪਾਂ ਨੂੰ ਡੇਢ ਸੌ ਰੁਪਈਏ ਦਿੱਤਾ।
ਪੁੱਤ, ਗੱਲ ਡੇਢ ਸੌ ਰੁਪਈਏ ਦੀ ਨਹੀਂ, ਗੱਲ ਇਮਾਨਦਾਰੀ ਤੇ ਕੀਤੀ ਹੋਈ ਜ਼ੁਬਾਨ ਦੀ ਆ। ਪੁੱਤ, ਜਦੋਂ ਮੈਂ ਭੱਠੇ ਦਾ ਕੰਮ ਸ਼ੁਰੂ ਕਰਨਾ ਸੀ ਨਾ, ਮੇਰੀ ਜੇਬ 'ਚ ਇੱਕ ਰੁਪਈਆ ਨਹੀਂ ਸੀ। ਉਦੋਂ ਇਸ ਬਾਈ ਨੇ ਮੈਨੂੰ ਡੇਢ ਸੌ ਰੁਪਈਆ ਦਿੱਤਾ ਸੀ ਭੱਠੇ ਦਾ ਕੰਮ ਸ਼ੁਰੂ ਕਰਨ ਵਾਸਤੇ। ਫਿਰ ਮੈਂ ਉਹ ਡੇਢ ਸੌ ਰੁਪਈਏ ਦੇ ਨਾਲ ਆਪਣੇ ਆਪ ਭੱਠੇ ਦੀ ਸ਼ੁਰੂਆਤ ਕੀਤੀ ਸੀ। ਅੱਜ ਆਪਣੇ ਕੋਲ ਜੋ ਕੁਝ ਵੀ ਹੈ ਨਾ ਪੁੱਤ, ਗੱਡੀਆਂ, ਕਾਰਾਂ, ਪੈਸਾ, ਜ਼ਮੀਨ, ਉਹ ਸਭ ਕੁਝ ਇਹਦੇ ਦਿੱਤੇ ਡੇਢ ਸੌ ਰੁਪਈਏ ਕਰਕੇ ਆ। ਜੇ ਉਸ ਦਿਨ ਇਹ ਮੈਨੂੰ ਡੇਢ ਸੌ ਰੁਪਈਆ ਨਾ ਦਿੰਦਾ, ਸ਼ਾਇਦ ਅੱਜ ਆਪਣੇ ਕੋਲੇ ਕੁਝ ਵੀ ਨਾ ਹੁੰਦਾ। ਜਦੋਂ ਮੈਂ ਭੱਠੇ ਦੀ ਸ਼ੁਰੂਆਤ ਕੀਤੀ ਸੀ ਨਾ, ਉਦੋਂ ਮੈਂ ਇਸ ਬਾਈ ਨਾਲ ਵਾਅਦਾ ਕੀਤਾ ਸੀ ਵੀ ਅੱਜ ਪੰਦਰਾਂ ਹਜ਼ਾਰ ਇੱਟ ਦਾ ਰੇਟ ਡੇਢ ਸੌ ਰੁਪਈਆ ਵਾ, ਕੱਲ ਨੂੰ ਜਦੋਂ ਵੀ ਤੈਨੂੰ ਲੋੜ ਹੋਊਗੀ ਨਾ ਇੱਟ ਦੀ, ਮੈਂ ਤੈਨੂੰ ਪੰਦਰਾਂ ਹਜ਼ਾਰ ਇੱਟ ਡੇਢ ਸੌ ਰੁਪਈਏ ਦੀ ਦਊਂਗਾ।
ਬਾਪੂ ਜੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਬਹੁਤ ਉੱਚਾ ਨੀਵਾਂ ਬੋਲਿਆ।
ਕੋਈ ਗੱਲ ਨਹੀਂ ਪੁੱਤ।
ਬਸ ਇੱਕ ਗੱਲ ਯਾਦ ਰੱਖੀ ਪੁੱਤ, ਇਨਸਾਨ ਦੀ ਇਮਾਨਦਾਰੀ ਤੇ ਕੀਤੀ ਹੋਈ ਜ਼ੁਬਾਨ ਪੈਸੇ ਨਾਲੋਂ ਵੀ ਜ਼ਿਆਦਾ ਕੀਮਤੀ ਆ। ਚਲ ਆਜੋ।
ਹੋ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਹੋ ਦੱਸ ਕਿਹੜੇ ਵੇਲੇ ਕੰਮ ਆਊ ਯਾਰੀ, ਤੂੰ ਕੱਲੀ ਪਰ ਢੋਈ ਨਾ। ਇਹੋ ਜ਼ਿੰਦਗੀ ਨਹੀਂ ਹੋਣੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।
ਹੋ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ ਤੇ ਕੁਝ ਵੀ ਲੁਕੋਈ ਨਾ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊ। ਇਹ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦਿੱਤਾ ਵਾ ਵੀ ਬੰਦਾ ਜਿਹੜੀ ਜ਼ੁਬਾਨ ਕਰ ਲੈਂਦਾ ਨਾ, ਬੰਦੇ ਨੂੰ ਜਿੰਨਾ ਵੱਡਾ ਮਰਜ਼ੀ ਘਾਟਾ ਪੈ ਜਾਏ, ਉਹ ਬੰਦੇ ਨੂੰ ਜ਼ੁਬਾਨ ਤੇ ਅੜ ਕੇ ਰਹਿਣਾ ਚਾਹੀਦਾ, ਉਹ ਜ਼ੁਬਾਨ ਪਕਾ ਪਕਾਉਣੀ ਚਾਹੀਦੀ ਆ।
ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।
ਬਾਕੀ ਉਮੀਦ ਆ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਮਝ ਲੱਗ ਗਈ ਹੋਊ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਾਕੀ ਅੱਜ ਆਹ ਵੀਡੀਓ ਦੇ ਵਿੱਚ ਆ ਬੰਦੇ ਚਾਰ ਪੰਜ ਬੰਦੇ ਨਹੀਂ ਆਏਗੇ, ਕਿਉਂਕਿ ਬਈ ਇਹ ਸਕੂਲ ਜਾਂਦੇ ਆ ਤੇ ਚਾਰ ਵਜੇ ਛੁੱਟੀ ਹੁੰਦੀ ਆ, ਚਾਰ ਵਜੇ ਆ ਕੇ ਰੋਟੀ ਵੀ ਖਾਣੀ ਹੁੰਦੀ, ਫਿਰ ਬਈ ਦਿਨ ਬਹੁਤ ਮਤਲਬ ਢਲ ਜਾਂਦਾ, ਵੀਡੀਓ ਫਿਰ ਬਣਦੀ ਨਹੀਂ। ਇਸ ਕਰਕੇ ਅੱਜ ਆ ਸਾਰੇ ਬੰਦੇ ਵੀਡੀਓ ਦੇ ਵਿੱਚ ਨਹੀਂ ਆਏ। ਬਾਕੀ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। Thank you so much.